ਅੱਜਕੱਲ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਬਹੁਤ ਬੋਲਬਾਲਾ ਹੈ। ਮੰਨਿਆ ਜਾ ਰਿਹਾ ਹੈ ਕਿ ਭਵਿੱਖ ਵਿੱਚ A I ਦੀ ਵੱਡੇ ਪੱਧਰ ਤੇ ਵਰਤੋਂ ਕੀਤੀ ਜਾਵੇਗੀ। ਕੇਰਲ ਦੇ ਇੱਕ ਸਕੂਲ ਨੇ ਸਿੱਖਿਆ ਵਿੱਚ ਕ੍ਰਾਂਤੀ ਲਿਆਉਣ ਦੀ ਦਿਸ਼ਾ ਵਿੱਚ ਵੱਡਾ ਕਦਮ ਚੁੱਕਿਆ ਹੈ ਅਤੇ A I robot iris ਪੇਸ਼ ਕੀਤਾ ਹੈ। ਸਕੂਲ ਦਾ ਦਾਅਵਾ ਹੈ ਕਿ ਉਹਨਾਂ ਨੇ ਸੂਬੇ ਦਾ ਪਹਿਲਾ A I ਅਧਿਆਪਕ ਰੋਬੋਟ ਪੇਸ਼ ਕੀਤਾ ਹੈ। ਆਓ ਤੁਹਾਨੂੰ ਇਸ ਬਾਰੇ ਵਿਸਥਾਰ ਨਾਲ ਦੱਸਦੇ ਹਾਂ। ਬੰਗਾਲ ਦੇ ਇੱਕ ਚੈਰੀਟੇਬਲ ਟਰਸਟ ਦੁਆਰਾ ਚਲਾਏ ਜਾ ਰਹੇ K T C T higher secondary school ਨੇ ਪਿਛਲੇ ਮਹੀਨੇ ਮੇਕਰ ਲੈਬਸ ਐਜੂਟੇਕ ਪ੍ਰਾਈਵੇਟ ਲਿਮਟਿਡ ਦੇ ਸਹਿਯੋਗ ਨਾਲ ਆਇਰਿਸ ਰੋਬੋਟ ਦਾ ਉਦਘਾਟਨ ਕੀਤਾ। K T City Higher Secondary School ਵਿੱਚ ਲਾਂਚ ਹੋਣ ਤੋਂ ਬਾਅਦ ਟੈਕ ਕੰਪਨੀ ਮੇਕਰ ਲੈਬਸ ਨੇ ਵੀ ਇੰਸਟਾਗ੍ਰਾਮ ਤੇ ਇੱਕ ਵੀਡੀਓ ਸ਼ੇਅਰ ਕੀਤਾ ਹੈ। ਇਸ ਪੋਸਟ ਵਿੱਚ A I teacher iris ਦਿਖਾਈ ਦੇ ਰਹੀ ਹੈ ਅਤੇ ਇਸ ਬਾਰੇ ਵੇਰਵੇ ਵੀ ਦਿੱਤੇ ਗਏ ਨੇ। ਆਇਰਿਸ ਰੋਬੋਟ ਨੂੰ ਇਸ ਤਰੀਕੇ ਨਾਲ ਡਿਜ਼ਾਈਨ ਕੀਤਾ ਗਿਆ ਹੈ ਕਿ ਇਹ ਸਿਰਫ ਇੱਕ ਰੋਬੋਟ ਤੋਂ ਵੱਧ ਹੈ। ਤੁਹਾਨੂੰ ਦੱਸ ਦਈਏ ਕਿ ਇਸ ਰੋਬੋਟ ਨੂੰ ਨੀਤੀ ਆਯੋਗ ਦੇ ਅਟਲ ਟਿੰਕਰਿੰਗ ਲੈਬ ਪ੍ਰੋਜੈਕਟ ਦੇ ਤਹਿਤ ਬਣਾਇਆ ਗਿਆ ਹੈ। ਆਇਰਿਸ ਰੋਬੋਟ ਤਿੰਨ ਵੱਖ-ਵੱਖ ਭਾਸ਼ਾਵਾਂ ਵਿੱਚ ਵੱਖ-ਵੱਖ ਵਿਸ਼ਿਆਂ ਤੇ ਗੁੰਝਲਦਾਰ ਸਵਾਲਾਂ ਦੇ ਜਵਾਬ ਦੇਣ ਲਈ ਤਿਆਰ ਹੈ। ਇਹ ਪਰਸਨਲਾਈਜ਼ਡ ਵੌਇਸ ਅਸਿਸਟੈਂਟ ਵੀ ਪ੍ਰਦਾਨ ਕਰ ਸਕਦਾ ਹੈ ਅਤੇ ਇੰਟਰਐਕਟਿਵ ਸਿੱਖਣ ਦੇ ਤਜਰਬਿਆਂ ਦੀ ਸਹੂਲਤ ਪ੍ਰਦਾਨ ਕਰ ਸਕਦਾ ਹੈ। ਮੇਕਰਸ ਲੈਬ ਐਜੂਕੇਟ ਆਇਰਸ ਰੋਬੋਟਸ ਦੇ ਪਿੱਛੇ ਦੀ ਕੰਪਨੀ ਇਸ ਨੂੰ ਮਨੁੱਖੀ ਅਧਿਆਪਕਾਂ ਵਾਂਗ ਇੰਟਰਐਕਟਿਵ ਸਮਰੱਥਾਵਾਂ ਦੇ ਨਾਲ ਇੱਕ ਬਹੁਮੁਖੀ ਅਧਿਆਪਕ ਸੰਦ ਵਜੋਂ ਵਰਤ ਸਕਦੀ ਹੈ। ਇਸ ਰੋਬੋਟ ਵਿੱਚ ਪਾਵਰਫੁਲ ਇੰਟੇਲ ਪ੍ਰੋਸੈਸਰ ਅਤੇ ਕੰਪਰੈਸਰ ਦੀ ਵਰਤੋਂ ਕੀਤੀ ਗਈ ਹੈ ਤਾਂ ਕਿ ਇਹ ਸੁਚਾਰੂ ਢੰਗ ਨਾਲ ਚੱਲ ਸਕੇ। ਇਸ ਤੋਂ ਇਲਾਵਾ ਵਿਦਿਆਰਥੀ user friendly Android app interface ਰਾਹੀਂ ਆਸਾਨੀ ਨਾਲ ਆਇਰਿਸ ਨਾਲ ਇੰਟਰਫੇਸ ਕਰ ਸਕਦੇ ਨੇ। A I robot iris ਦੀ ਸ਼ੁਰੂਆਤ ਸਿੱਖਿਆ ਤਕਨਾਲੋਜੀ ਵਿੱਚ ਇੱਕ ਵੱਡੀ ਪ੍ਰਾਪਤੀ ਹੈ।